ਬਾਬਾ ਪਾਲਾ ਜੀ ਗਊਆਂ ਵਾਲੇ ਇੱਕ ਮਹਾਨ ਸੇਵਾਦਾਰ ਹੋਏ ਨੇ। ਬਾਬਾ ਪਾਲਾ ਜੀ ਦਾ ਜਨਮ ਉੱਨੀ ਸੌ ਤਰੇਹਠ ਵਿੱਚ ਬਾਬਾ ਬਕਾਲਾ ਦੇ ਨੇੜੇ ਇੱਕ ਪਿੰਡ ਵਿੱਚ ਹੋਇਆ। ਸੰਤ ਬਾਬਾ ਬਿਸ਼ਨ ਸਿੰਘ ਜੀ ਵੱਲੋਂ ਬਾਬੇ ਪਾਲੇ ਨੂੰ ਬਚਨ ਕੀਤੇ ਗਏ ਸਨ ਕਿ ਕੀ ਤੂੰ ਗਊਆਂ ਦੀ ਸੇਵਾ ਕਰੇਂਗਾ, ਜਿਸ ਤੋਂ ਬਾਅਦ ਉਹਨਾਂ ਨੇ ਆਪਣਾ ਘਰ ਪਰਿਵਾਰ ਤਿਆਗ ਦਿੱਤਾ ਤੇ ਆਪਣਾ ਸਾਰਾ ਜੀਵਨ ਗਊਆਂ ਦੀ ਸੇਵਾ ਵਿੱਚ ਲਾ ਦਿੱਤਾ। ਫਕੀਰੀ ਇੰਨੀ ਸੀ ਕਿ ਖੁੱਲ੍ਹੇ ਅਸਮਾਨ ਵਿੱਚ ਹੀ ਸੌਂਦੇ ਰਹੇ ਅਤੇ ਕਦੇ ਛੱਤ ਦਾ ਸਹਾਰਾ ਨਹੀਂ ਤੱਕਿਆ। ਦਸ ਹਜ਼ਾਰ ਗਊਆਂ ਨੂੰ ਸਾਂਭਦੇ ਸਾਂਭਦੇ ਇੱਕ ਸਮੇਂ ਉਹਨਾਂ ਦੀ ਲੱਤ ਵਿੱਚ ਕੀੜੇ ਪੈ ਗਏ ਸਨ, ਪਰ ਰੱਬ ਨੂੰ ਕੋਸਣ ਦੀ ਜਗ੍ਹਾ ਉਲਟਾ ਜੇ ਕੋਈ ਕੀੜਾ ਲੱਤ ਤੋਂ ਹੇਠਾਂ ਗਿਰਦਾ ਤਾਂ ਦੁਬਾਰਾ ਉਸ ਨੂੰ ਚੁੱਕ ਕੇ ਲੱਤ ਤੇ ਰੱਖ ਲੈਂਦੇ ਸਨ ਅਤੇ ਕਹਿੰਦੇ ਸਨ ਕਿ ਪਰਮਾਤਮਾ ਨੇ ਤੇਰੀ ਡਿਊਟੀ ਮੈਨੂੰ ਛਕਣ ਤੇ ਲਾਈ ਆ, ਤੂੰ ਆਪਣੀ ਸੇਵਾ ਕਰ। ਤੇ ਕਹਿੰਦੇ ਇੱਕ ਵਾਰ ਬਾਬਾ ਪਾਲਾ ਜੀ ਬਾਬਾ ਬਿਸ਼ਨ ਸਿੰਘ ਜੀ ਦੇ ਦਰਸ਼ਨ ਕਰਨ ਲਈ ਮੇਲੇ ਤੇ ਚਲੇ ਗਏ ਤੇ ਬਾਬਾ ਬਿਸ਼ਨ ਸਿੰਘ ਜੀ ਨੇ ਪੁੱਛਿਆ ਕਿ ਕਿੱਧਰ ਆਏ ਹੋ? ਤਾਂ ਬਾਬਾ ਪਾਲਾ ਜੀ ਕਹਿੰਦੇ ਕਿ ਬਾਬਾ ਜੀ, ਅਸੀਂ ਤਾਂ ਤੁਹਾਡੇ ਦਰਸ਼ਨਾਂ ਲਈ ਆਏ ਹਾਂ ਤੇ ਮੇਲਾ ਦੇਖਣ ਆਏ ਹਾਂ। ਤੇ ਬਾਬਾ ਬਿਸ਼ਨ ਸਿੰਘ ਜੀ ਬਾਬੇ ਪਾਲੇ ਨੂੰ ਕਹਿੰਦੇ ਕਿ ਕੋਈ ਗੱਲ ਨਹੀਂ, ਤੂੰ ਚਲਾ ਜਾ, ਗਊਆਂ ਦੀ ਸੇਵਾ ਕਰ, ਤੂੰ ਜਿੱਧਰ ਜਿੱਧਰ ਜਾਏਗਾ ਮੇਲਾ ਉੱਥੇ ਹੀ ਲੱਗੂਗਾ। ਬਿਲਕੁਲ ਉਵੇਂ ਹੀ ਹੋਇਆ। ਬਾਬਾ ਪਾਲਾ ਜੀ ਜਿੱਧਰ ਵੀ ਗਊਆਂ ਲੈ ਕੇ ਜਾਂਦੇ ਸੀ ਤਾਂ ਸੰਗਤਾਂ ਦਾ ਇਕੱਠ, ਸੰਗਤਾਂ ਦਾ ਹਜੂਮ ਬਾਬਾ ਜੀ ਦੇ ਪਿੱਛੇ ਪਿੱਛੇ ਚਲਾ ਜਾਂਦਾ ਸੀ। ਉੱਥੇ ਹੀ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਲੰਗਰ ਛਕਾਇਆ ਜਾਂਦਾ ਸੀ। ਸੋ ਅੱਜ ਜਿਹੜੇ ਜਿਹੜੇ ਵੀ ਆਨਲਾਈਨ ਬੈਠੇ ਨੇ, ਇਸ ਵੀਡੀਓ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰਿਓ, ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਸ਼ੇਅਰ ਕਰ ਦਿਓ। ਬੋਲੋ ਜੀ ਵਾਹਿਗੁਰੂ।